ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਬਾ ਬੁੱਢਾ ਜੀ ਦੀ ਬੇਨਤੀ ਦੁਆਰਾ ਸਮੂਹ ਸੰਗਤਾਂ ਦੀ ਕਲਿਆਣ ਕਰਨ ਵਾਸਤੇ ਪਵਿੱਤਰ 12 ਮਾਹ ਦੀ ਬਾਣੀ ਇਸ ਸਥਾਨ ਤੇ ਉਚਾਰਨ ਕੀਤੀ ਹੈ, ਜਿੱਥੇ ਅੱਜ ਆਪਾਂ ਬੈਠ ਕੇ ਸਤਿਗੁਰੂ ਦੀ ਗੋਦ ਵਿੱਚ ਆਨੰਦ ਮਾਣ ਰਹੇ ਹਾਂ। ਸੋ ਵਿਸਾਖ ਦਾ ਮਹੀਨਾ ਬਤੀਤ ਹੋਇਆ ਹੈ, ਜੇਠ ਦਾ ਮਹੀਨਾ ਅੱਜ ਪ੍ਰਾਰੰਭ ਹੋਣ ਲੱਗਾ ਹੈ। ਸੰਗਤਾਂ ਇਕਾਗਰਤਾ ਨਾਲ ਕੁਝ ਸਮੇਂ ਵਾਸਤੇ ਸਰਵਣ ਕਰੋ।
ਵਾਹਿਗੁਰੂ ਸਾਹਿਬ ਜੀਓ। ਹਰਿ ਜੇਠ ਜੁੜੰਦਾ ਲੋੜੀਆ।
ਹਰਿ ਜੇਠ ਜੁੜੰਦਾ ਲੋੜੀਆ। ਸਤਿਗੁਰੂ ਜੀ ਕਹਿੰਦੇ ਹਨ, ਭਾਈ ਜੋ ਹਰੀ ਜੇਠ ਨਾਮ ਵੱਡੇ ਦਾ ਹੁੰਦਾ ਹੈ, ਜੋ ਸਾਰਿਆਂ ਤੋਂ ਵੱਡਾ ਹੈ, ਉਸ ਦੇ ਨਾਲ ਜੁੜਨਾ ਚਾਹੀਦਾ। ਲੋੜੀਆ ਚਾਹੀਏ, ਉਸ ਨਾਲ ਜੁੜਨਾ ਚਾਹੀਏ, ਉਸ ਦੇ ਨਾਲ ਜੁੜਨਾ ਕਰੋ। ਸਤਿਗੁਰੂ ਜੀ ਕਹਿੰਦੇ ਹਨ ਜੇਠ ਨਾਮ ਹੈ ਵੱਡੇ ਦਾ। ਸੋ ਵੱਡਾ ਕੌਣ ਹੈ? ਸਾਰਿਆਂ ਤੋਂ ਵੈਰਾਗ। ਜਦੋਂ ਤੱਕ ਵੈਰਾਗ ਹਿਰਦੇ 'ਚ ਪੈਦਾ ਨਹੀਂ ਹੁੰਦਾ, ਤਦੋਂ ਤੱਕ ਪਰਮੇਸ਼ਰ ਦੇ ਨਾਲ ਬਿਰਤੀ ਇਕਾਗਰਤਾ ਸਹਿਤ ਹੋ ਕੇ ਕਦੇ ਜੁੜਦੀ ਨਹੀਂ। ਵੈਰਾਗ ਵੀ ਕਈ ਪ੍ਰਕਾਰ ਦਾ ਹੈ, ਜਿਸ ਤਰ੍ਹਾਂ ਮੰਦ ਵੈਰਾਗ ਹੈ, ਕਾਰਨ ਵੈਰਾਗ ਹੈ, ਏਕ ਇੰਦਰੀ ਵੈਰਾਗ ਆਲਕ ਹੈ। ਇਸੇ ਤਰ੍ਹਾਂ ਇਹ ਵਤਰੇਕ ਆਲਕ, ਤੀਬਰ ਵੈਰਾਗ, ਤਰ ਤੀਬਰ ਵੈਰਾਗ, ਤਰ ਤੀਬਰ ਤਮ ਤਰ ਤਮ ਵੈਰਾਗ ਆਲਕ ਹਨ। ਸੋ ਸਾਰਿਆਂ ਤੋਂ ਸ਼੍ਰੋਮਣੀ ਵੈਰਾਗ ਮੰਨਿਆ, ਤਰ ਤੀਬਰ ਤਰ ਤਮ ਵੈਰਾਗ ਮੰਨਿਆ ਹੈ। ਸਤਿਗੁਰੂ ਜੀ ਕਹਿੰਦੇ ਇਸ ਨੂੰ ਧਾਰਨ ਕਰਕੇ ਹਰੀ ਪਰਮੇਸ਼ਰ ਦੇ ਨਾਲ ਜੁੜਨਾ ਚਾਹੀਦਾ ਹੈ। ਮੰਦ ਵੈਰਾਗ ਹੈ ਜਿਹੜਾ, ਸੋ ਜਿਵੇਂ ਕਿਸੇ ਦੇ ਘਰ ਵਾਲੀ ਕੋਈ ਮਰ ਜਾਵੇ, ਪਹਿਲਾਂ ਤਾਂ ਘਰ ਵਿੱਚ ਰਹਿੰਦਾ ਬੜਾ ਪ੍ਰਸੰਨ ਰਹਿੰਦਾ ਹੈ, ਘਰ ਵਾਲੀ ਦੀ ਚੜ੍ਹਾਈ ਹੋ ਜਾਵੇ, ਮਾਇਆ ਨਾਸ ਹੋ ਜਾਵੇ, ਸੋ ਉਸ ਵੇਲੇ ਘਰ ਦਾ ਤਿਆਗ ਕਰ ਦੇਣਾ ਤੇ ਸਮਾਂ ਪੈਣ ਤੇ ਵਾਸ਼ਨ ਦੇ ਫੁਰਨ ਤੋਂ ਫੇਰ ਘਰ ਨੂੰ ਮੁੜਨ ਦਾ ਸੰਕਲਪ ਬਣ ਜਾਣਾ, ਉਸ ਨੂੰ ਮੰਦ ਵੈਰਾਗ ਕਹਿੰਦੇ ਹੈ। ਗੱਲਾਂ ਸੁਣ ਕੇ ਵੈਰਾਗ ਪੈਦਾ ਹੋ ਜਾਣਾ ਤੇ ਕੁਝ ਸਮਾਂ ਪੈਣ ਤੋਂ ਵੈਰਾਗ ਅਭਾਵ ਹੋ ਜਾਣਾ, ਸਿਥਲ ਹੋ ਜਾਣਾ, ਮਿਟ ਜਾਣਾ, ਉਸ ਨੂੰ ਮੰਦ ਵੈਰਾਗ ਕਹਿੰਦੇ ਹਨ। ਨਾਰ ਮੋਈ ਘਰ ਸੰਪਤ ਨਾਸੀ, ਮੂੰਡ ਮਨਾਏ ਭਇਓ ਸੰਨਿਆਸੀ। ਘਰ ਵਾਲੇ ਮਰ ਗਏ, ਮਾਇਆ ਨਾਸ ਹੋ ਗਈ ਤੇ ਕਹਿ ਦਿੱਤਾ ਜੀ ਸੰਸਾਰ ਅਸਾਰ ਹੈ, ਇਹ ਮਿਥਿਆ ਹੈ, ਛੱਡ ਦਿਓ। ਮੂੰਹ ਸਿਰ ਮੁਨਵਾ ਕੇ ਹਦਵਾਣੇ ਵਰਗਾ ਸਿਰ ਕੱਢ ਲਿਆ, ਮਤੀਰੇ ਵਰਗਾ ਚਮਕਾ ਪਕੜ ਲਿਆ, ਭਗਵੇਂ ਕੱਪੜੇ ਪਾ ਲਏ, ਹਮ ਤਾਂ ਜੀ ਸੰਨਿਆਸੀ ਹੋਤੇ ਹੈ। ਇਹੋ ਜਿਹੀਆਂ ਗੱਲਾਂ ਕਰਕੇ ਘਰੋਂ ਨਿਕਲ ਗਿਆ। ਤੇ ਜਿਸ ਤਰ੍ਹਾਂ ਆਇਆ ਬੁੱਲਾ ਪੌਣ ਕਾ, ਚੜ੍ਹਿਆ ਕੱਖ ਆਕਾਸ਼, ਢਹਿੰਦਾ ਢਹਿੰਦਾ ਢਹਿ ਪਿਆ ਕੱਖ ਕੱਖਾਂ ਦੇ ਪਾਸ। ਜਿਵੇਂ ਪੌਣ ਵਗਦੀ ਹੈ, ਸੋ ਬੁੱਲੇ ਦੇ ਨਾਲ, ਹਵਾ ਦੇ ਨਾਲ ਕੱਖ ਜਿਹੜਾ ਆਕਾਸ਼ ਵਿੱਚ ਉੱਡ ਜਾਂਦਾ ਹੈ। ਜਦੋਂ ਹਵਾ ਬੰਦ ਹੋ ਜਾਵੇ ਉਸ ਵੇਲੇ ਡਿੱਗਦਾ ਡਿੱਗਦਾ ਅਖੀਰ ਕੱਖਾਂ ਦੇ ਵਿੱਚ ਹੀ ਉਹ ਡਿੱਗ ਪੈਂਦਾ ਹੈ। ਐਸੀ ਹਾਲਤ ਖਾਲਸਾ ਜੀ ਮੰਦ ਵੈਰਾਗੀ ਦੀ ਹੁੰਦੀ ਹੈ। ਗੱਲਾਂ ਸੁਣ ਕੇ ਕਿਸੇ ਤੋਂ ਵੈਰਾਗ ਹੋ ਜਾਣਾ, ਸੋ ਘਰ ਛੱਡ ਜਾਣਾ, ਭਗਵਾਂ ਲਿਬਾਸ ਬਣਾ ਲੈਣਾ। ਜਦੋਂ ਵੈਰਾਗ ਰੂਪੀ ਹਵਾ ਦਾ ਪੌਣ ਦਾ ਬੁੱਲਾ ਆਇਆ, ਉਸ ਵੇਲੇ ਕੱਖ ਦੀ ਤਰ੍ਹਾਂ ਉੱਡ ਗਿਆ, ਸਾਰਿਆਂ ਦਾ ਮੋਹ ਤਿਆਗ ਦਿੱਤਾ। ਪਰ ਜਿਸ ਵੇਲੇ ਕੋਈ ਫੁਰਨਾ ਫੁਰਿਆ, ਵਾਪਸ ਘਰ ਨੂੰ ਮੁੜਨ ਵਾਸਤੇ ਯਤਨ ਕੀਤਾ, ਸੋ ਉਸ ਵੇਲੇ ਢਹਿੰਦਾ ਢਹਿੰਦਾ ਡਿੱਗਦਾ ਡਿੱਗਦਾ ਹੌਲੀ ਹੌਲੀ ਵਾਪਸ ਆ ਕੇ ਉਹਨਾਂ ਦੇ ਵਿੱਚ ਹੀ ਫਸ ਜਾਂਦਾ ਹੈ, ਗਰਸਿਆ ਜਾਂਦਾ ਹੈ। ਐਸੀ ਹਾਲਤ ਜੀਵ ਦੀ ਹੁੰਦੀ ਹੈ। ਇਹ ਮੰਦ ਵੈਰਾਗੀ ਦੀ ਹਾਲਤ ਹੈ। ਅੱਗੇ ਹੈ ਕਾਰਨ ਵੈਰਾਗ, ਜਿਸ ਤਰ੍ਹਾਂ ਭਰਥਰੀ ਨੂੰ ਹੋਇਆ ਸੀ, ਜਿਹੜੀ ਇਹਦੇ ਘਰ ਵਾਲੀ ਸੀ ਪਿੰਗਲਾ ਰਾਣੀ, ਸੋ ਉਹ ਆਪਣੇ ਮਹਾਵਤ ਨਾਲ ਪ੍ਰੇਮ ਉਹਦਾ ਪੈ ਗਿਆ। ਇੱਕ ਦਿਨ ਇੱਕ ਬ੍ਰਾਹਮਣ ਆਇਆ, ਉਸ ਨੂੰ ਅਮਰ ਫਲ ਕਿਤੋਂ ਪ੍ਰਾਪਤ ਹੋ ਗਿਆ। ਉਸ ਨੇ ਲਿਆ ਕੇ ਰਾਜੇ ਨੂੰ ਦੇ ਦਿੱਤਾ। ਰਾਜੇ ਦਾ ਪਿਆਰ ਸੀ ਪਿੰਗਲਾ ਰਾਣੀ ਦੇ ਨਾਲ, ਸੋ ਇਸ ਨੇ ਪਿੰਗਲਾ ਰਾਣੀ ਨੂੰ ਜਦੋਂ ਅਮਰ ਫਲ ਦਿੱਤਾ, ਉਹਦਾ ਅੱਗੇ ਮੋਹ ਪਿਆ ਹੋਇਆ ਸੀ ਮੁਹਾਵਤ ਨਾਲ। ਉਸ ਨੇ ਚੁੱਕ ਕੇ ਮੁਹਾਵਤ ਨੂੰ ਦੇ ਦਿੱਤਾ ਕਿ ਇਹ ਨੌਜਵਾਨ ਰਹੇ, ਮੈਂ ਵਿਸ਼ਾ ਵਿਕਾਰਾਂ ਦਾ ਰਸ ਭੋਗਦੀ ਰਹਾਂਗੀ। ਜਿਹੜਾ ਮੁਹਾਵਤ ਸੀ ਉਹਦਾ ਪ੍ਰੇਮ ਅੱਗੇ ਵੇਸਵਾ ਦੇ ਨਾਲ ਸੀ, ਉਹ ਵੇਸਵਾ ਨੂੰ ਦੇ ਦਿੱਤਾ ਕਿ ਇਹ ਜਵਾਨ ਰਹੇ, ਮੇਰੀ ਕਾਮਨਾ ਪੂਰੀ ਰਹੇਗੀ। ਵੇਸਵਾ ਦਾ ਜਿਹੜਾ ਖਿਆਲ ਸੀ ਉਹ ਰਾਜੇ ਉੱਪਰ ਸੀ, ਸੋ ਉਸ ਨੇ ਖਿਆਲ ਕੀਤਾ ਕਿ ਇਹ ਅਮਰ ਫਲ ਰਾਜੇ ਨੂੰ ਦੇ ਦੇਣਾ ਚਾਹੀਦਾ ਭਰਥਰੀ ਨੂੰ, ਜੇ ਇਹ ਜਵਾਨ ਰਹੇਗਾ ਤੇ ਮੇਰੀ ਕਾਮਨਾ ਪੂਰੀ ਹੁੰਦੀ ਰਹੇਗੀ। ਜਦੋਂ ਵੇਸਵਾ ਅਮਰ ਫਲ ਲੈ ਕੇ ਰਾਜੇ ਭਰਥਰੀ ਦੇ ਪਾਸ ਗਈ, ਉਸਨੇ ਪੁੱਛਿਆ ਕਿ ਫਲ ਕਿੱਥੋਂ ਲਿਆਂਦਾ ਹੈ? ਕਹਿਣ ਲੱਗੀ ਜੀ ਮੈਨੂੰ ਤਾਂ ਇਹ ਮੁਹਾਵਤ ਨੇ ਦਿੱਤਾ। ਮੁਹਾਵਤ ਨੂੰ ਬੁਲਾ ਲਿਆ, ਉਹਨੂੰ ਪੁੱਛਿਆ ਵੀ ਤੈਨੂੰ ਫਲ ਕਿੱਥੋਂ ਮਿਲਿਆ? ਕਹਿਣ ਲੱਗਾ ਕਿ ਮੈਨੂੰ ਤਾਂ ਪਿੰਗਲਾ ਰਾਣੀ ਨੇ ਦਿੱਤਾ। ਉਸ ਵੇਲੇ ਬਹੁਤ ਅਫਸੋਸ ਕੀਤਾ ਕਿ ਲਾਹਨਤ ਹੈ ਮੇਰੇ ਜੀਵਨ ਨੂੰ, ਮੈਂ ਜਿਸ ਨੂੰ ਸਭ ਤੋਂ ਆਪਣੀ ਨਿਕਟਵਰਤੀ ਜਾਣ ਕੇ, ਪ੍ਰੇਮਣ ਜਾਣ ਕੇ ਸੋ ਇਹ ਦਿੱਤਾ ਸੀ ਕਿ ਸਾਂਭ ਕੇ ਰੱਖੇ ਸੀ, ਇਸ ਨੇ ਅੱਗੇ ਮੁਹਾਵਤ ਨਾਲ ਮੋਹ ਪਾ ਲਿਆ। ਇਹਨੂੰ ਸਬਰ ਨਹੀਂ ਆਇਆ ਕਿ ਮੈਂ ਰਾਜ ਦਰਬਾਰ ਦੀ ਰਾਣੀ ਬਣੀ ਹੋਈ ਹਾਂ। ਸੋ ਅੱਗੇ ਮੁਹਾਵਤ ਨੂੰ ਵੀ ਸੰਤੋਖ ਨਹੀਂ ਆਇਆ ਕਿ ਰਾਣੀ ਜਿਹੜੀ ਆ ਪਟਰਾਣੀ, ਇਹਦਾ ਮੇਰੇ ਨਾਲ ਸੰਬੰਧ ਆ, ਮੈਂ ਇੱਥੇ ਸੰਤੋਖ ਰੱਖ ਲਵਾਂ। ਉਸ ਨੇ ਅੱਗੇ ਵੇਸਵਾ ਨੂੰ ਦੇ ਦਿੱਤਾ ਤੇ ਵੇਸਵਾ ਨੂੰ ਵੀ ਸੰਤੋਖ ਨਹੀਂ ਆਇਆ ਕਿ ਮੈਂ ਰਾਜੇ ਦੇ ਮੁਹਾਵਤ ਦੇ, ਜਿਹੜਾ ਰਾਜੇ ਦਾ ਮੁਹਾਵਤ ਹੈ ਇਸ ਦੇ ਨਾਲ ਮੇਰਾ ਸੰਬੰਧ ਹੈ, ਮੈਂ ਵੀ ਇੱਥੇ ਸੰਤੋਖ ਕਰਾਂ। ਉਸ ਨੇ ਵੀ ਅੱਗੇ ਸੋ ਮੇਰੇ ਨਾਲ ਇਹ ਮੋਹ ਪਾ ਕੇ ਸੰਬੰਧ ਜੋੜਨਾ ਚਾਹਿਆ ਹੈ, ਇਹਨਾਂ ਸਾਰਿਆਂ ਨੇ ਇਹ ਸੰਤੋਖ ਨਹੀਂ ਕੀਤਾ। ਸੋ ਇਸ ਤਰ੍ਹਾਂ ਵੈਰਾਗ ਦੇ ਸਹਿਤ ਹੋ ਕੇ ਕਾਰਨ ਵੈਰਾਗ, ਜਿਸ ਦੇ ਦੁਆਰਾ ਵੈਰਾਗ ਹੋਵੇ ਉਸ ਨੂੰ ਕਾਰਨ ਵੈਰਾਗ ਕਹਿੰਦੇ ਹੈ। ਘਰ ਛੱਡ ਦਿੱਤਾ ਸੀ ਖਾਲਸਾ ਜੀ ਇਸ ਨੇ। ਸਮਾਂ ਪੈਣ ਤੋਂ ਜੇ ਤਾਂ ਕਾਰਨ ਵੈਰਾਗ ਪਰਪੱਕ ਹੋ ਜਾਵੇ ਤੇ ਚੰਗਾ ਹੈ, ਕਈ ਵਾਰ ਸਮਾਂ ਪੈਣ ਤੋਂ ਸਿਥਲ ਵੀ ਹੋ ਜਾਂਦਾ ਹੈ। ਸੋ ਇਸ ਦੇ ਲੇਖ ਵਿੱਚ ਦੁਬਾਰਾ ਕੋਈ ਵਿਆਹ ਸੀ, ਸੰਜੋਗ ਸੀ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ ਜਦੋਂ ਇਹਦਾ ਮਿਲਾਪ ਹੋਇਆ, ਉਸ ਵੇਲੇ ਸਾਰੇ ਮੋਹ ਦੀ ਨਿਵਰਤੀ ਹੋਈ। ਇਹਨੇ ਕਿਤੇ ਗਾਇਨ ਸੁਣਿਆ, ਉਹ ਗਾਇਨ ਕਰਨ ਵਾਲੇ ਨੇ ਉਸ ਵੇਲੇ ਕਿਹਾ ਸੀ, ਬਹੁਤੀ ਬੀਤੀ ਥੋੜੀ ਰਹੀ, ਥੋੜੀ ਭੀ ਫੁਨ ਜਾਏ, ਵਾਇਕ ਕਹੇ ਸੁਨ ਗਾਇਕਾ, ਕਾਲ ਮੈਂ ਭੰਗ ਨਾ ਪਾਏ। ਇਹ ਬਚਨ ਸੁਣ ਕਰਕੇ ਇਹ ਭਰਥਰੀ ਦਾ ਮਨ ਜਿਹੜਾ ਸੀ ਸੰਤੋਖ ਦੇ ਸਹਿਤ ਹੋਇਆ ਸੀ। ਐਸਾ ਜਿਹੜਾ ਕਾਰਨ ਵਿਰਾਗ ਹੈ, ਇਹ ਤੋਂ ਵੀ ਉੱਪਰ ਉੱਠ ਕੇ ਇੱਕ ਏਕ ਇੰਦਰੇ ਵਿਰਾਗ ਹੁੰਦਾ ਹੈ। ਬਾਕੀ ਇੰਦਰੀਆਂ ਨੂੰ ਤਾਂ ਰੋਕ ਲੈਣਾ, ਪਰ ਮਨ ਜਿਹੜਾ ਹੈ ਇਹ ਫੁਰਨੇ ਵਿੱਚ ਲੱਗਾ ਰਹਿਣਾ, ਇਹ ਨਾ ਰੁਕਣਾ। ਇੱਕ ਵਸੀਕਾਰ ਵਿਰਾਗ ਹੈ, ਹਰ ਵੇਲੇ ਖਿਆਲ ਰੱਖਣਾ ਕਿ ਮੇਰੇ ਕਿੰਨੇ ਕੁ ਵਿਕਾਰ ਮੁੱਕੇ ਹਨ, ਮੇਰਾ ਮਨ ਵਿਕਾਰਾਂ ਵੱਲ ਰੁਕਿਆ ਹੈ ਜਾਂ ਨਹੀਂ ਰੁਕਿਆ। ਸੋ ਇਸ ਨੂੰ ਵਸੀਕਾਰ ਵਿਰਾਗ ਕਹਿੰਦੇ ਹੈ। ਅੱਗੇ ਤੀਬਰ ਵਿਰਾਗ ਹੈ ਸੰਸਾਰ ਦੇ ਸੁੱਖਾਂ ਦਾ ਤਿਆਗ ਕਰਨਾ, ਤਰ ਤੀਬਰ ਵਿਰਾਗ ਹੈ ਸਵਰਗ ਦੇ ਸੁੱਖਾਂ ਦਾ ਤਿਆਗ ਕਰਨਾ, ਤਰ ਤੀਬਰ ਤਰ ਤਮ ਵਿਰਾਗ ਹੈ ਬ੍ਰਹਮ ਲੋਕ ਦੇ ਪਦਾਰਥਾਂ ਤੱਕ ਜਿਤਨੇ ਸੁੱਖ ਹੈ ਇਹਨਾਂ ਨੂੰ ਕਾਗ ਦੀ ਵਿਸ਼ਟਾ ਦੀ ਤਰ੍ਹਾਂ ਜਾਣ ਕੇ ਸਾਰਿਆਂ ਦਾ ਤਿਆਗ ਕਰ ਦੇਣਾ। ਸੋ ਉਸ ਨੂੰ ਜੇਠ ਕਹਿੰਦੇ। ਜੇਠ ਨਾਮ ਵੱਡੇ ਦਾ ਹੈ। ਵੱਡਾ ਕਿਹੜਾ ਹੈ? ਜਿਹੜਾ ਤਰ ਤੀਬਰ ਤਰ ਤਮ ਵੈਰਾਗ ਹੈ। ਇਸ ਦੇ ਸਹਿਤ ਹੋ ਕੇ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੁੜਨਾ ਚਾਹੀਏ। ਸਤਿਗੁਰੂ ਗਰੀਬ ਨਵਾਜ ਜੀ ਕਹਿੰਦੇ ਨੇ, ਆਰੰਭ ਤੋਂ ਪੜੋ ਪੰਕਤੀ।
ਹਰਿ ਜੇਠਿ ਜੁੜੰਦਾ ਲੋੜੀਆ।
ਭਾਈ ਹਰੀ ਜਿਹੜਾ ਪਰਮੇਸ਼ਰ ਹੈ, ਜੇਠ ਸਾਰਿਆਂ ਤੋਂ ਵੱਡਾ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਉੱਪਰ ਵੱਡੇ ਵਡਾਉਣਾ। ਐਸਾ ਜੋ ਪਰਮੇਸ਼ਰ ਵੱਡਿਆਂ ਤੋਂ ਵੱਡਾ ਰੂਪ ਹੈ, ਉਸ ਦੇ ਨਾਲ ਵਿਰਾਗ ਦੇ ਸਹਿਤ ਹੋ ਕਰਕੇ ਜੁੜਨ ਦਾ ਲੋੜੀਐ, ਜੁੜਨ ਦਾ ਜੁੜਨਾ ਲੋੜੀਐ ਚਾਹੀਐ, ਜੁੜਨਾ ਚਾਹੀਦਾ। ਉਸ ਦੇ ਨਾਲ ਆਪਾਂ ਵੀ ਜੁੜੀਏ, ਅਰਦਾਸ ਕਰੀਏ ਗੁਰੂ ਅੱਗੇ ਕਿ ਸਾਨੂੰ ਵੀ ਜੋੜ ਲਵੋ।
ਜਿਸ ਅੱਗੈ ਸਭ ਨਿਵੰਨ।
ਕਿਉਂ ਜੁੜ ਗਏ ਜੀ? ਕਹਿੰਦੇ ਜਿਸ ਅੱਗੇ ਸਭ ਨਿਵੰਨ। ਜਿਵੇਂ ਜੇਠ ਦਾ ਮਹੀਨਾ ਹੈ, ਜੇਠ ਦੇ ਮਹੀਨੇ ਦੁਆਰਾ ਦਰਖਤਾਂ ਦੇ ਪੱਤੇ ਸੁੱਕ ਜਾਂਦੇ ਆ, ਨਿਉ ਜਾਂਦੇ ਆ। ਦੁਪਹਿਰੇ ਧੁੱਪ ਲੱਗਣ ਤੋਂ ਜਿਹੜੇ ਫੁੱਲ ਫਲ ਆਦਿਕ ਹਨ, ਇਹਨਾਂ ਦੀਆਂ ਕਰੂੰਬਲਾਂ ਥੱਲੇ ਨੂੰ ਮੁੜ ਜਾਂਦੀਆਂ ਹਨ, ਸਾਰੇ ਨਿਉਂਦੇ ਆ। ਜਿਵੇਂ ਜੇਠ ਵੱਡਾ ਕੋਈ ਹੋਵੇ, ਉਹਦੇ ਅੱਗੇ ਸਾਰੇ ਨਿਉਂਦੇ ਹਨ। ਇਸੇ ਤਰ੍ਹਾਂ ਜਿਹੜਾ ਵਿਰਾਗ ਹੈ ਤੇ ਸਾਰਿਆਂ ਤੋਂ ਵੱਡਾ ਪਰਮੇਸ਼ਰ ਹੈ, ਉਸ ਦੇ ਅੱਗੇ ਵਿਰਾਗ ਦੇ ਸਹਿਤ ਹੋ ਕੇ ਜੇ ਜੁੜਾਂਗੇ ਤਾਂ ਜਿਸ ਅੱਗੇ ਸਭ ਨਿਵੰਨ, ਸਾਰੇ ਪਰਮੇਸ਼ਰ ਅੱਗੇ ਨਿਉਂਦੇ ਹੈ। ਵਿਰਾਗ ਦੇ ਸਹਿਤ ਹੋ ਕੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਬਿਰਤੀ ਨੂੰ ਜੋੜਨਾ ਕਰੀਏ, ਜੋ ਸਾਰਿਆਂ ਨੂੰ ਨਿਵਾ ਦੇਣ ਵਾਲਾ ਹੈ, ਨੀਵੇਂ ਕਰ ਦੇਣ ਵਾਲਾ ਹੰਕਾਰੀਆਂ ਨੂੰ।
ਹਰ ਸੱਜਣ ਦਾਵਣ ਲੱਗਿਆ।
ਸਤਿਗੁਰੂ ਜੀ ਲਾਭ ਕੀ ਹੈ ਜੁੜਨ ਦਾ? ਕਹਿੰਦੇ ਹਰ ਸੱਜਣ ਦਾਵਣ ਲੱਗਿਆ, ਦਾਵਣ ਨਾਮ ਪੱਲੇ ਦਾ ਹੈ। ਹਰੀ ਜੋ ਸੱਜਣ ਪਿਆਰਾ ਹੈ ਸਾਰਿਆਂ ਦਾ, ਉਹਦੇ ਦਾਵਣ ਸਰਨ ਰੂਪੀ ਪੱਲੇ ਦੇ ਨਾਲ ਲੱਗਣੇ ਕਰਕੇ।
ਕਿਸੈ ਨਾ ਦੇਈ ਬੰਨ।
ਲਾਭ ਕੀ ਹੋਵੇਗਾ ਲੱਗਣ ਦਾ? ਕਹਿੰਦੇ ਕਿਸੇ ਨਾ ਦੇਈ ਬੰਨ। ਜਿਵੇਂ ਕੋਈ ਜਰਵਾਣਾ ਰਾਜਾ ਹੋਵੇ, ਛੋਟੇ ਰਾਜੇ ਉਸ ਦੇ ਅਧੀਨ ਹੋ ਕੇ ਢੇਗਾ ਬੰਨ ਕੇ ਅੱਗੇ ਤੋਰ ਦਿਆ ਕਰਦੇ ਸੀ, ਉਹ ਪਰਮੇਸ਼ਰ ਦੇ ਦਾਮਨ ਪੱਲੇ ਲੱਗਣੇ ਕਰਕੇ ਉਹ ਕਿਸੇ ਦੇ ਅੱਗੇ ਬੰਨ ਕੇ ਨਹੀਂ ਤੋਰੇਗਾ ਕਿ ਇਹ ਪਾਪੀ ਹੈ, ਜਮਦੂਤ ਕਹਿਣ ਅਸੀਂ ਲਿਜਾਣਾ ਹੈ, ਤੇ ਇਹ ਪੁੰਨੀ ਹੈ, ਸਵਰਗ ਵਿੱਚ ਲਿਜਾਣ ਵਾਸਤੇ ਰਾਮਗਣ ਕਹਿਣ ਅਸੀਂ ਲਿਜਾਣਾ ਹੈ। ਜੇ ਹਰੀ ਸੱਜਣ ਦੇ ਪੱਲੇ ਲੱਗ ਜਾਈਏ ਤਾਂ ਕਿਸੇ ਦੇ ਅੱਗੇ, ਜਿਵੇਂ ਕਮਜ਼ੋਰ ਰਾਜਾ ਤਕੜੇ ਰਾਜੇ ਦੇ ਅੱਗੇ ਢਿਗਾ ਬੰਨ ਕੇ ਤੋਰ ਦੇਵੇ, ਇਸ ਤਰ੍ਹਾਂ ਕਿਸੇ ਜਮਦੂਤ ਦੇ ਅੱਗੇ ਲਾ ਕੇ ਨਹੀਂ ਤੋਰੇਗਾ। ਜਿਹੜਾ ਉਹਦਾ ਬਣ ਜਾਵੇ ਉਸ ਨੂੰ ਜਮਦੂਤਾਂ ਦੇ ਪਾਸੋਂ ਛੁਡਾ ਲਵੇਗਾ। ਕਿਸੇ ਨੇ ਦੇਈ ਬੰਨ, ਕਿਸੇ ਦੇ ਅੱਗੇ ਬੰਨ ਕੇ ਨਹੀਂ ਦੇਵੇਗਾ, ਤੋਰੇਗਾ ਨਹੀਂ, ਕਮਜ਼ੋਰੀ ਨਹੀਂ ਵਿਖਾਵੇਗਾ, ਸਰਨ ਆਏ ਦੀ ਲਾਜ ਰੱਖ ਲਵੇਗਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ। ਕਿਸੇ ਨੇ ਦੇਈ ਬੰਨ, ਹਰੀ ਨੂੰ ਤਾਂ ਛਡਾਉਣਾ ਹੀ ਛਡਾਉਣਾ ਹੈ। ਜੇ ਪਰਮੇਸ਼ਰ ਦੇ ਪਿਆਰੇ ਦੇ ਪੱਲੇ ਲੱਗ ਜਾਈਏ, ਉਹ ਵੀ ਕਿਸੇ ਦੇ ਅੱਗੇ ਬੰਨ ਕੇ ਨਹੀਂ ਤੋਰਦੇ। ਜਿਵੇਂ ਬਾਬਾ ਅਦਲੀ ਜੀ ਨੇ ਭਾਈ ਬਿਧੀ ਚੰਦ ਜੀ ਨੂੰ ਸੋ ਸਰਹਾਲੀ ਵਾਲਿਆਂ ਦੇ ਅੱਗੇ ਬੰਨ ਕੇ ਨਹੀਂ ਸੀ ਤੋਰਿਆ, ਭਾਵੇਂ ਕਿਹਾ ਸੀ ਕਿ ਬਾਬਾ ਜੀ ਸਾਡਾ ਚੋਰ ਤੁਹਾਡੇ ਪਾਸ ਹੈ, ਮੱਝਾਂ ਸਾਡੀਆਂ ਚੋਰੀ ਹੋ ਗਈਆਂ ਹਨ। ਉਸ ਵੇਲੇ ਸੱਚ ਬੋਲਿਆ ਸੀ, ਝੂਠ ਨਹੀਂ ਸੀ ਬੋਲਿਆ। ਕਹਿ ਦਿੱਤਾ ਕਿ ਆ ਬੈਠਾ ਹੈ, ਪਛਾਣ ਲਵੋ, ਸੋਧ ਹੈ, ਸਾਧ ਹੈ ਕਿ ਚੋਰ ਹੈ। ਦੁਬਾਰਾ ਵੀ ਇਹੀ ਅੱਖਰ ਵਰਤਿਆ ਸੀ, ਸਾਰੇ ਹੈਰਾਨ ਹੋ ਕੇ ਮੁੜ ਗਏ ਸਨ। ਕਿਸੇ ਦੇ ਅੱਗੇ ਬੰਨ ਕੇ ਨਹੀਂ ਤੋਰਦੇ ਜਿਹੜਾ ਪਰਮੇਸ਼ਰ ਦੇ ਪਿਆਰਿਆਂ ਦੀ ਸ਼ਰਨ ਵਿੱਚ ਆ ਜਾਵੇ। ਤੇ ਅੱਜ ਦੇ ਡਸਾਈ ਵਰਗੇ, ਵੈਸੇ ਇਹਨਾਂ ਲੋਕਾਂ ਦਾ ਜ਼ਿਕਰ ਕਰਨਾ ਹੀ ਮੈਂ ਸਮਝਦਾ ਪਾਪ ਹੀ, ਕਈ ਵਾਰੀ ਪਾਪ ਹੋ ਜਾਂਦਾ ਆਪ ਤੋਂ ਵੀ। ਜਿਸ ਮਨੁੱਖ ਨੇ ਸਾਰੇ ਹਿੰਦੁਸਤਾਨ ਦੀ ਇੱਜ਼ਤ ਨੂੰ ਧੱਬਾ ਲਵਾਇਆ ਹੋਵੇ, ਉਸ ਮਨੁੱਖ ਬਾਰੇ ਬਹੁਤਾ ਜ਼ਿਕਰ ਕਰਨਾ ਯੋਗ ਨਹੀਂ ਹੋਇਆ ਕਰਦਾ, ਕਿਉਂਕਿ ਕਿਸੇ ਵੀ ਦੇਸ਼ ਦਾ ਕੋਈ ਵੀ ਐਸਾ ਮੰਤਰੀ ਅੱਜ ਤੱਕ ਇਤਿਹਾਸ ਹਿਸਟਰੀ ਵਿੱਚ ਨਹੀਂ ਕਿਤੇ ਮਿਲਦਾ ਲਿਖਤੀ ਰੂਪ ਵਿੱਚ ਕਿ ਕਿਸੇ ਦੇਸ਼ ਦਾ ਰਾਜਾ ਕੋਈ ਆਪਣਾ ਪਿਸ਼ਾਬ ਪੀਂਦਾ ਹੋਵੇ। ਇੱਕੋ ਇੱਕ ਬਦਕਿਸਮਤੀ ਹੈ ਹਿੰਦੁਸਤਾਨ ਦੀ ਕਿ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਆਪਣੀ ਕਿਰਿਆ ਆਪ ਹੀ ਘੋਰ ਪਾਪੀਆਂ ਵਾਂਗੂ ਪੀਂਦਾ ਹੈ, ਤੇ ਉਹ ਕਹਿੰਦੇ ਜੀ ਕਿ ਬੰਨ ਕੇ ਸਾਡੇ ਅੱਗੇ ਤੋਰ ਦਿਓ। ਤੇ ਆ ਜਿਹੜਾ ਹੁੰਦਾ ਇਹਦਾ ਨਾਂ ਹੈਗਾ ਸੇਠੀ ਗ੍ਰਹਿ ਮੰਤਰੀ, ਉਹ ਅਲਟੀਮੇਟਮ ਦਿੰਦਾ ਫਿਰਦਾ, ਇੰਨੇ ਦਿਨਾਂ ਚ ਆਹ ਕੰਮ ਨਾ ਕੀਤਾ ਤੇ ਸਖਤ ਐਕਸ਼ਨ ਲਵਾਂਗੇ, ਅਕਾਲੀ ਦਲ ਨੂੰ ਅਸੀਂ ਵਾਰਨਿੰਗ ਦਿੰਦੇ ਹਾਂ, ਫਲਾਨਾ ਕੁਝ ਕਰਦੇ ਹਾਂ। ਦੂਜੇ ਦਿਨ ਮਗਰੋਂ ਫੇਰ ਬਦਲ ਜਾਂਦਾ ਹੈ, ਨਹੀਂ ਜੀ ਮੈਂ ਇਹ ਨਹੀਂ ਸੀ ਕਿਹਾ, ਮੈਂ ਤਾਂ ਇਉਂ ਕਿਹਾ ਸੀ। ਹੁਣ ਪਰਸੋਂ ਚੌਥੇ ਮੈਂ ਤਾਂ ਸੁਣਿਆ ਨਹੀਂ, ਮੈਨੂੰ ਸਿੰਘਾਂ ਨੇ ਦੱਸਿਆ, ਕਿਉਂਕਿ ਇਸ ਪਾਸੇ ਧਿਆਨ ਘੱਟ ਕਦੇ ਸੁਣਿਆ ਸੁਣਿਆ ਨਹੀਂ ਰੇਡੀਓ ਤੇ ਟੈਲੀਵਿਜ਼ਨ, ਉਹ ਪਤਾ ਲੱਗਾ ਉਹਨੇ ਖਬਰ ਦਿੱਤੀ ਹੈ ਕਿ ਭਿੰਡਰਾਂ ਵਾਲੇ ਦੇ ਨਾਲ ਗੱਲ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਉਸ ਨੂੰ ਦੋਸ਼ੀ ਘੋਸ਼ਿਤ ਕੀਤਾ ਗਿਆ ਹੈ, ਭਾਵ ਦੋਸ਼ੀ ਕਰਾਰ ਦਿੱਤਾ ਗਿਆ ਹੈ। ਗ੍ਰਹਿ ਮੰਤਰੀ ਕਹਿੰਦਾ ਗੱਲ ਕਰਨ ਨੂੰ ਤਿਆਰ ਨਹੀਂ, ਤੇ ਉਹਨਾਂ ਦੀ ਪਟਰਾਣੀ ਇੰਦਰਾ ਰਾਣੀ ਕਹਿੰਦੀ ਹੈ ਮੈਨੂੰ ਗਿਲਾ ਕੋਈ ਨਹੀਂ, ਮੈਂ ਦੋਹਾਂ ਸੰਤਾਂ ਨਾਲ ਹੀ ਗੱਲ ਕਰ ਲਵਾਂਗੇ। ਹੁਣ ਮੁੰਡਾ ਕਹੇ ਗੱਲ ਨਹੀਂ ਕਰਨੀ, ਮਾਂ ਕਹੇ ਜਦੋਂ ਚਾਹੋ ਗੱਲ ਕਰ ਲਵਾਂਗੀ। ਇਹ ਆਪ ਹੀ ਅੰਦਾਜ਼ਾ ਲਾ ਲੈਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੇ ਪੱਲੇ ਲੱਗਣੇ ਕਰਕੇ ਕਿਸੇ ਦੇ ਅੱਗੇ ਬੰਨ੍ਹ ਕੇ ਨਹੀਂ ਤੋਰਦਾ, ਉਹਦੇ ਤੇ ਨਿਸ਼ਚਾ ਰੱਖੋ ਸਤਿਗੁਰੂ ਗਰੀਬ ਨਵਾਜ਼ ਜੀ ਦੇ ਉੱਪਰ।
ਮਾਣਕ ਮੋਤੀ ਨਾਮ ਪ੍ਰਭ।
ਕਹਿੰਦੇ ਕਿ ਬੰਨ੍ਹ ਕੇ ਦੇ ਦਿਓ। ਇਹਨਾਂ ਨੂੰ ਪੁੱਛਣਾ ਚਾਹੀਦਾ ਤੁਹਾਡੇ ਵਡੇਰਿਆਂ ਦੀ ਕੀ ਹਾਲਤ ਹੋਈ ਹੈ। ਸੋ ਗੁਰੂ ਦੀ ਸ਼ਰਨ ਵਿੱਚ ਤਾਂ ਜਿਹੜਾ ਵੀ ਆ ਗਿਆ ਸਤਿਗੁਰੂ ਨੇ ਸ਼ਰਨ ਦਿੱਤੀ ਹੈ। ਜੇ ਖੁਸਰੋ ਆ ਗਿਆ, ਅਕਬਰ ਵਰਗਿਆਂ ਨੇ, ਜਹਾਂਗੀਰ ਵਰਗਿਆਂ ਨੇ ਬੜੇ ਯਤਨ ਕੀਤੇ ਹੈ, ਸਤਿਗੁਰੂ ਜੀ ਨੇ ਸ਼ਰਨ ਵਿੱਚ ਆਇਆਂ ਨੂੰ ਸਾਰਿਆਂ ਨੂੰ ਥਾਂ ਦਿੱਤਾ ਹੈ। ਸੋ ਬੰਨ੍ਹ ਕੇ ਕਿਸੇ ਅੱਗੇ ਨਹੀਂ ਤੋਰਦੇ।
ਮਾਣਕ ਮੋਤੀ,
ਹਾਂ, ਆਪਣੇ ਪਿਆਰਿਆਂ ਦੇ ਅੱਗੇ ਬੰਨ੍ਹ ਕੇ ਜ਼ਰੂਰ ਤੋਰ ਦਿੰਦੇ ਆ ਦੁਸ਼ਟਾਂ ਨੂੰ, ਜਿਵੇਂ ਚੰਦੂ ਨੂੰ ਤੋਰ ਦਿੱਤਾ ਸੀ ਭਾਈ ਬਿਧੀ ਚੰਦ ਤੇ ਜੇਠਾ ਜੀ ਦੇ ਅੱਗੇ।
ਮਾਣਕ ਮੋਤੀ ਨਾਮ ਪ੍ਰਭ।
ਸਤਿਗੁਰੂ ਸੱਚੇ ਪਾਤਸ਼ਾਹ ਜੀ, ਪਰਮੇਸ਼ਰ ਦਾ ਨਾਮ ਕੈਸਾ ਹੈ? ਮਹਾਰਾਜ ਕਹਿੰਦੇ ਮਾਣਕ ਮੋਤੀ, ਮਾਣਕਾਂ ਵਰਗਾ ਤੇ ਮੋਤੀਆਂ ਵਰਗਾ ਹੈ ਪਰਮੇਸ਼ਰ ਦਾ ਨਾਮ।
ਓਨ ਲੱਗਾ ਨਾਹੀ ਸੰਨ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲੇ ਮਾਣਕ ਹੋਣ ਤੇ ਮੋਤੀ ਹੋਣ, ਉਹਨਾਂ ਦਾ ਸੰਨ ਲੱਗ ਜਾਂਦਾ, ਪਾੜ ਲੱਗ ਜਾਂਦਾ ਹੈ। ਇਹ ਜਿਹੜੇ ਮਾਣਕ ਤੇ ਮੋਤੀ ਹੈ, ਇਹਨਾਂ ਨੂੰ ਸਤਿਗੁਰੂ ਜੀ ਕਹਿੰਦੇ ਭਾਈ ਸੰਨ ਨਹੀਂ ਲੱਗਦਾ। ਉਹ ਕਿਹੜਾ ਹੈ? ਸਰਵਣ, ਮੰਨਣ, ਨਿਧਿਆਸਨ ਤੇ ਤਾਤੋਂ ਦਾ ਸੋਧਨ। ਇਹ ਤਾਲਕ ਜਿਹੜੇ ਮਾਣਕ ਹਨ ਤੇ ਮੋਤੀ ਕਿਹੜਾ ਵੈਰਾਗ ਹੈ, ਇਹਨਾਂ ਨੂੰ ਸਰਵਣ ਕਰਨਾ ਕੋਈ ਹਟਾ ਨਹੀਂ ਸਕਦਾ, ਮੰਨਣ ਕਰਨਾ ਕੋਈ ਰੋਕ ਨਹੀਂ ਸਕਦਾ, ਨਿਧਿਆਸਨ ਕਰਦਾ ਕੋਈ ਰੁਕਾਵਟ ਨਹੀਂ ਪਾ ਸਕਦਾ, ਤਤੋਂ ਦੇ ਸੋਧਨ ਦੀ ਵਿਚਾਰ ਕਰਨੀ ਕੋਈ ਹਟਾ ਨਹੀਂ ਸਕਦਾ। ਤੇ ਜਿਹਦਾ ਮਨ ਮੋਤੀ ਵੈਰਾਗ ਦੇ ਸਹਿਤ ਹੋ ਜਾਵੇ ਉਹਨੂੰ ਵੀ ਕੋਈ ਰੋਕ ਨਹੀਂ ਸਕਦਾਗਾ। ਉਹ ਨਾਮ ਦਾ ਅਭਿਆਸ ਜ਼ਰੂਰ ਕਰਦਾ ਤੇ ਉਹਨੂੰ ਭਾਈ ਕੋਈ ਲੱਗਾ ਨਹੀਂ ਸੰਨ। ਪਾੜ ਕਿਹੜਾ ਲੱਗਣਾ ਹੈ? ਜਿਹੜਾ ਦਵੈਤ ਦਰਸ਼ਨ ਹੋਣਾ, ਭਾਵ ਦੁਬਿਧਾ ਫੁਰਨੀ ਹੈ, ਦੁਚਿੱਤਾ ਪੁਣਾ ਫੁਰਨਾ ਹੈ। ਇਹ ਪਾੜ ਵੀ ਇਹਨਾਂ ਵਸਤੂਆਂ ਨੂੰ, ਇਸ ਧਨ ਨੂੰ ਨਹੀਂ ਕਦੇ ਵੀ ਕੋਈ ਲੱਗ ਸਕਦਾ।
ਰੰਗ ਸਭੇ ਨਾਰਾਇਣ,
ਭਾਈ ਸਾਰੇ ਰੰਗ ਜਿਹੜੇ ਹਨ ਨਾਰਾਇਣ ਪਰਮੇਸ਼ਰ ਦੇ ਹਨ।
ਜੇਤੇ ਮਨ ਪਾਵਨ।
ਜੇਤੇ ਜਿਹੜੇ ਪਰਮੇਸ਼ਰ ਦੇ ਮਨ ਨੂੰ ਭਾਉਂਦੇ ਹਨ ਉਹਨਾਂ ਨੂੰ ਸਾਰੇ ਰੰਗ ਪ੍ਰਾਪਤ ਹੁੰਦੇ ਹਨ। ਫੇਰ ਪੜੋ ਪੰਕਤੀ ਰੰਗ।
ਰੰਗ ਸਭੇ ਨਾਰਾਇਣ,
ਰੰਗ ਸਭੇ ਨਾਰਾਇਣ, ਰੰਗ ਆਨੰਦ ਜੋ ਹੈ, ਜਿਤਨੇ ਪ੍ਰਕਾਰ ਦੇ ਮੰਨੇ ਹੈ, ਇਹ ਸਾਰੇ ਪਰਮੇਸ਼ਰ ਨਾਰਾਇਣ ਦੇ ਹਨ ਭਾਈ।
ਜੇਤੇ ਮਨ ਪਾਵਨ।
ਜੇਤੇ ਜਿਹੜੇ ਪਰਮੇਸ਼ਰ ਦੇ ਜੇਤੇ ਮਨ ਪਾਵਨ, ਜਿਹੜੇ ਮਨ ਕਰਕੇ ਪਰਮੇਸ਼ਰ ਨੂੰ ਭਾ ਜਾਂਦੇ ਹਨ, ਉਹਨਾਂ ਨੂੰ ਸਾਰੇ ਆਨੰਦ ਹੀ ਨਾਰਾਇਣ ਪਰਮੇਸ਼ਰ ਦੇ ਦਿੱਤੇ ਹੋਏ ਪ੍ਰਾਪਤ ਹੋ ਜਾਂਦੇ ਹਨ। ਫੇਰ ਪੜੋ ਇਸੇ ਪ੍ਰਕਾਰ।
ਰੰਗ ਸਭੇ ਨਾਰਾਇਣ।
ਰੰਗ ਕਿਹੜੇ ਹਨ? ਰੰਗ ਹੈ ਰਜੋ, ਤਮੋ ਤੇ ਸਤੋ ਗੁਣ, ਇਹ ਸਾਰੇ ਪਰਮੇਸ਼ਰ ਦੇ ਪੈਦਾ ਕੀਤੇ ਹੋਏ ਹਨ।
ਜੇਤੇ ਮਨ ਪਾਵਨ।
ਇਹਨਾਂ ਵਿੱਚੋਂ ਜਿਹੜੇ ਪਰਮੇਸ਼ਰ ਦੇ ਮਨ ਨੂੰ ਭਾ ਜਾਣ ਉਹ ਭਾਈ ਚੰਗੇ ਹਨ। ਜਦੋਂ ਰਜੋ ਗੁਣ ਦੀ ਪ੍ਰਬਲਤਾ ਹੋਵੇ, ਰਜੋ ਗੁਣ ਲਾਲ ਰੰਗ ਹੈ, ਤਮੋ ਗੁਣ ਕਾਲਾ ਰੰਗ ਹੈ, ਸਤੋ ਗੁਣ ਚਿੱਟਾ ਰੰਗ ਹੈ। ਜਦੋਂ ਰਜੋ ਗੁਣ ਦੀ ਬਹੁਲਤਾ ਹੋਵੇ, ਉਸ ਵੇਲੇ ਮਨੁੱਖ ਜਿਹੜਾ ਹੈ ਉਹ ਮਾਇਆ ਇਕੱਤਰ ਕਰਦਾ ਹੈ, ਉਦਮ ਵਿੱਚ ਲੱਗਾ ਰਹਿੰਦਾ ਹੈ। ਮਾਇਆ ਦੀ ਪ੍ਰਬਲਤਾ ਕਰਕੇ, ਮਾਇਆ ਦੀ ਬਹੁਲਤਾ ਕਰਕੇ ਪ੍ਰਾਪਤੀ ਹੋਣ ਤੋਂ ਉਹਦੇ ਚਿਹਰੇ ਤੇ ਲਾਲੀ ਰਹਿੰਦੀ ਹੈ, ਪਰ ਇਹ ਥੋੜੇ ਸਮੇਂ ਵਾਸਤੇ ਕੁਸੁੰਬੇ ਰੰਗ ਦੀ ਤਰ੍ਹਾਂ ਹੈ। ਜਿਵੇਂ ਕੁਸੁੰਬੇ ਦਾ ਰੰਗ ਪਾਣੀ ਪਹਿਲਾਂ ਤਾਂ ਚੂਹਾ ਚੂਹਾ ਬੜਾ ਗਾੜਾ ਲੱਗਦਾ ਹੈ, ਪਰ ਜਦੋਂ ਪਾਣੀ ਦੀਆਂ ਦੋ ਚਾਰ ਬੂੰਦਾਂ ਉੱਤੇ ਪੈ ਜਾਣ ਤੇ ਡੱਬ ਖੜਬਾ ਹੋ ਜਾਂਦਾ ਹੈ। ਇਸੇ ਤਰ੍ਹਾਂ ਰਜੋਗੁਣੀਆਂ ਦਾ ਸੁਭਾਅ ਹੈ। ਜੇ ਤਾਂ ਟਿਕਟ ਮਿਲ ਜਾਵੇ ਬੜੀਆਂ ਬੜਕਾਂ ਮਾਰਦੇ ਹੈ, ਕੁਰਸੀ ਮਿਲ ਜਾਵੇ ਤੇ ਹੋਰ ਲਾਲੀ ਚੜ ਜਾਂਦੀ ਹੈ, ਤੇ ਜੇ ਵਜ਼ੀਰੀ ਮਿਲ ਜਾਵੇ ਤੇ ਫੇਰ ਬੁਲਾਉਂਦੇ ਹੀ ਨਹੀਂ ਕਿਸੇ ਨੂੰ। ਉਹ ਆਪਣੀ ਸਾਖੀ ਇਹੋ ਜਿਹੀ ਮਹਾਂਪੁਰਖ ਸੁਣਾਇਆ ਕਰਦੇ ਸੀ, ਕੋਈ MLA ਬਣ ਗਿਆ ਤੇ ਵਜ਼ੀਰੀ ਮਿਲ ਗਈ, ਜਿਹਦੇ ਹਲਫ ਲੈਣਾ ਸੀ, ਕੁਰਸੀ ਤੇ ਬੈਠਣਾ ਸੀ, ਘਰਦਿਆਂ ਨੂੰ ਮਿਲ ਪਿਆ ਪਹਿਲਾਂ। ਕਹਿਣ ਲੱਗਾ ਮੇਰੇ ਨਾਲ ਅੱਜ ਹੀ ਫਤਿਹ ਬੁਲਾ ਲਓ, ਅੱਜ ਹੀ ਗੱਲਬਾਤ ਜਿਹੜੀ ਕਰਨੀ ਹੈ ਕਰ ਲਓ। ਕਹਿਣ ਲੱਗੇ ਕੀ ਗੱਲ ਹੋ ਗਈ? ਕਹਿੰਦਾ ਮੈਂ ਤੁਹਾਨੂੰ ਸੱਚੀ ਗੱਲ ਦੱਸੀ ਆ, ਫਿਰ ਪਛਤਾਇਓ ਨਾ। ਕਹਿੰਦੇ ਤਾਂ ਵੀ ਯਾਰ ਫੇਰ ਦੱਸੂਗਾ। ਜਿੱਦੇ ਕੁਰਸੀ ਤੇ ਬੈਠ ਗਿਆ, ਪਿਓ ਗਿਆ ਮਿਲਣ। ਕਹਿਣ ਲੱਗਾ ਪਹਿਰੇਦਾਰ ਨੂੰ ਵੀ ਦੱਸ ਦੇ ਵੀ ਤੇਰਾ ਪਿਤਾ ਆਇਆ। ਜਦੋਂ ਜਾ ਕੇ ਦੱਸਿਆ, ਕਹਿਣ ਲੱਗਾ ਮੈਂ ਨਹੀਂ ਜਾਣਦਾ ਕੌਣ ਆ ਬਾਪੂ। ਮਹਾਂਪੁਰਖ ਕਿਹਾ ਕਰਦੇ, ਜਿਹੜਾ ਰਾਜਨੀਤਿਕ ਹੈ ਉਹਦੀ ਹਾਲਤ ਐਸੀ ਬਣ ਜਾਂਦੀ ਹੈ, ਜਦੋਂ ਵੋਟਾਂ ਲੈਣੀਆਂ ਹੋਣ ਖੋਤੇ ਨੂੰ ਬਾਪੂ ਕਹਿ ਦਿੰਦੇ ਆ, ਜਦੋਂ ਵੋਟਾਂ ਪੈ ਜਾਣ ਉਦੋਂ ਬਾਪੂ ਨੂੰ ਖੋਤਾ ਕਹਿਣ ਲੱਗ ਪੈਂਦੇ ਆ। ਇਹ ਰਜੋਗੁਣ ਦਾ ਸੁਭਾਅ ਹੈ, ਮਾਇਆ ਦਾ ਸੁਭਾਅ ਹੈ। ਸੋ ਮਾਇਆ ਪ੍ਰਾਪਤ ਹੋ ਜਾਣੀ, ਉਦਮ ਵਿੱਚ ਲੱਗੇ ਰਹਿਣਾ, ਇਹ ਲਾਲ ਰੰਗ ਦਾ ਕਥਨ ਕੀਤਾ ਹੈ ਰਜੋਗੁਣ ਦਾ। ਤੇ ਤਮੋ ਗੁਣ ਜਦੋਂ ਇਹਦੀ ਪ੍ਰਬਲਤਾ ਹੋਵੇ, ਉਸ ਵੇਲੇ ਬਹੁਤ ਹੀ ਨੀਂਦ ਆਉਣੀ, ਆਲਸੀਆ ਮਨ ਰਹਿਣਾ ਤੇ ਬੇਹੀਆਂ ਰੋਟੀਆਂ ਖਾਈ ਜਾਣੀਆਂ, ਸਵੇਰੇ ਉੱਠਦਿਆਂ ਹੀ ਭਾਵੇਂ ਸੁੱਕੀਆਂ ਹੀ ਮਿਲ ਜਾਣ, ਫੇਰ ਲੰਗਰ ਦੇ ਟਾਈਮ ਤੇ ਘੰਟੀ ਵੱਜਣ ਤੋਂ ਵੀ ਪਹਿਲਾਂ ਹੀ ਪੰਗਤ ਵਿੱਚ। ਇਹ ਤਮੋ ਗੁਣ ਦਾ ਸੁਭਾਅ ਤੇ ਈਰਖਾ ਵਿੱਚ ਸੜਦੇ ਰਹਿਣਾ, ਹਰ ਵੇਲੇ ਮਨ ਇਰਖਾਲੂ ਬਣ ਜਾਣਾ, ਇਹ ਤਮੋ ਗੁਣ ਦਾ ਸੁਭਾਅ ਹੈ। ਤੇ ਸਤੋ ਗੁਣ ਦਾ ਸੁਭਾਅ ਮਨ ਸ਼ਾਂਤੀ ਵਿੱਚ ਵੀ ਰਹਿਣਾ, ਪਰ ਅੰਦਰ ਇੱਛਾ ਬਣੀ ਰਹਿਣੀ ਕਿ ਲੋਕ ਮੈਨੂੰ ਮੱਥਾ ਟੇਕਣ, ਚੌਧਰੀ ਬਹਾਦਰ ਕਹਿਣ।
ਸੋ ਚੰਗਾ ਮੈਨੂੰ ਖਿਤਾਬ ਸਟੇਜ ਤੋਂ ਮਿਲੇ, ਸਿਹਰੇ ਸੂਰੇ ਗਲ 'ਚ ਪੈ ਜਾਣ, ਇਹ ਇੱਛਾ ਨਾਲ ਨਾਲ ਬਣੀ ਰਹਿਣੀ, ਪਰ ਮਨ ਸ਼ਾਂਤ ਰਹਿਣਾ, ਕਿਸੇ ਨੂੰ ਕਹਿਣਾ ਕੁਝ ਨਾ, ਗੁੱਸੇ ਨਾ ਹੋਣਾ, ਅੰਦਰ ਇੱਛਾ ਜ਼ਰੂਰ ਪੂਜਾ ਦੀ ਬਣੀ ਰਹਿਣੀ। ਇਹ ਸਤੋ ਗੁਣ। ਸੋ ਮਹਾਰਾਜ ਕਹਿੰਦੇ ਨੇ ਰੰਗ ਸਭੇ ਨਾਰਾਇਣ ਹੈ। ਇਹ ਸਾਰੇ ਰੰਗ ਹੀ ਰਜੋ ਤਮੋ ਤੇ ਸਤੋ ਗੁਣ ਪਰਮੇਸ਼ਰ ਦੇ ਪੈਦਾ ਕੀਤੇ ਹੋਏ ਹਨ। ਰਜੋ ਗੁਣੀਆਂ ਬਰਮਾ, ਤਮੋ ਗੁਣੀਆਂ ਸ਼ਿਵਜੀ ਤੇ ਸਤੋ ਗੁਣੀਆਂ ਵਿਸ਼ਨੂੰ, ਇਹ ਸਾਰੇ ਪਰਮੇਸ਼ਰ ਦੇ ਭਾਈ ਪੈਦਾ ਕੀਤੇ ਹਨ।
ਜੇਤੇ ਮਨ ਪਾਵਨ।
ਜੇਤੇ ਮਨ ਭਵਨ, ਜਿਹੜੇ ਮਨ ਨੂੰ ਜੇਤੇ ਮਨ ਭਵਨ, ਜਿਹੜੇ ਮਨ ਕਰਕੇ ਭਵਨ ਭਾਵਨਾ ਕਰਦੇ ਹਨ, ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਸਰੂਪ ਦੀ ਸੁਖਿਆਤਤਾ ਬਖਸ਼ ਦਿੰਦੇ ਹਨ।
ਜੋ ਹਰ ਲੋੜੇ ਸੋ ਕਰੇ।
ਜੋ ਹਰ ਲੋੜੇ ਸੋ ਕਰੇ। ਭਾਈ ਜੋ ਜਿਹੜੇ ਹਰੀ ਪਰਮੇਸ਼ਰ ਨੂੰ ਲੋੜੇ ਚਾਹੁੰਦੇ ਹਨ ਸੋ ਕਰੇ, ਸੋ ਉਹਨਾਂ ਨੂੰ ਪਰਮੇਸ਼ਰ ਨੇ ਕਰੇ ਆਪਣੇ ਕਰ ਲਿਆ। ਜੋ ਜਿਹੜੇ ਹਰੀ ਨੂੰ ਲੋੜੇ ਚਾਹੁੰਦੇ ਹਨ ਕਿ ਸਾਨੂੰ ਹਰੀ ਦੀ ਪ੍ਰਾਪਤੀ ਹੋਵੇ, ਉਹਨਾਂ ਨੂੰ ਸੋ ਹਰੀ ਪਰਮੇਸ਼ਰ ਨੇ ਕਰੇ ਆਪਣੇ ਬਣਾ ਲਿਆ।
ਸੋਈ ਜੀਅ ਕਰਨ।
ਤੇ ਸੋਈ ਉਹ ਅੱਗੇ ਪਰਮੇਸ਼ਰ ਦੇ ਪਿਆਰੇ ਜੀ ਕਰਨ, ਜੀਆਂ ਨੂੰ ਪ੍ਰੇਰ ਕਰਕੇ ਪਰਮੇਸ਼ਰ ਦੇ ਕਰਨ ਕਰ ਦਿੰਦੇ ਹਨ, ਪਰਮੇਸ਼ਰ ਦੇ ਬਣਾ ਦਿੰਦੇ ਹਨ ਪ੍ਰੇਰ ਪ੍ਰੇਰ ਕੇ। ਇਸੇ ਪ੍ਰਕਾਰ
ਜੋ ਹਰ ਲੋੜੇ ਸੋ ਕਰੇ।
ਜੋ ਹਰ ਲੋੜੇ ਸੋ ਕਰੇ, ਜਿਨ੍ਹਾਂ ਨੂੰ ਹਰੀ ਲੋੜੇ ਚਾਹੁੰਦਾ ਹੈ ਸੋ ਫੁਰਨਾ ਬਣ ਜਾਂਦਾ ਹੈ, ਸੋ ਕਰੇ, ਉਹਨਾਂ ਨੂੰ ਆਪਣਾ ਸਰੂਪ ਹੀ ਕਰ ਲਿਆ ਹੈ, ਬਣਾ ਲੈਂਦਾ ਹੈ ਆਪਣੇ।
ਸੋਈ ਜੀਅ ਕਰਨ।
ਸੋਈ ਉਹ ਅੱਗੇ ਪਰਮੇਸ਼ਰ ਦੇ ਪਿਆਰੇ ਤੱਤ ਦੇ ਉੱਤੇ ਜੀਵਾਂ ਦੇ ਤਾਈਂ ਉਪਦੇਸ਼ ਦੇ ਕਰਕੇ ਪਰਮੇਸ਼ਰ ਦਾ ਰੂਪ ਕਰਨ ਕਰਨ ਵਿੱਚ ਲੱਗ ਜਾਂਦੇ ਹਨ। ਹਰ ਕਾ ਸੇਵਕ ਹਰੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ, ਐਸਾ ਰੂਪ ਬਣਾ ਦਿੰਦੇ ਹਨ ਪਰਮੇਸ਼ਰ ਦੇ ਪਿਆਰੇ ਸੰਤ ਦੁਆਰਾ ਮਿਲਾ ਕੇ। ਜੋ ਹਰ ਲੋੜੇ, ਜੋ ਹਰੀ ਨੂੰ ਚਾਹੁੰਦੇ ਆ ਸੋ ਉਹ ਹਰੀ ਨੇ ਆਪਣੇ ਕਰ ਲਏ, ਜਿਨ੍ਹਾਂ ਨੂੰ ਆਪਣੇ ਬਣਾ ਲਿਆ ਉਹ ਹਰੀ ਪਰਮੇਸ਼ਰ ਦੇ ਪਿਆਰੇ ਅੱਗੇ ਪ੍ਰੇਰਨਾ ਦੇ ਕੇ ਜੀਆਂ ਨੂੰ ਪਰਮੇਸ਼ਰ ਦੇ ਬਣਾਈ ਜਾਂਦੇ ਹਨ, ਲੜ ਲਾਈ ਜਾਂਦੇ ਹਨ।
ਜੋ ਪ੍ਰਭ ਕੀਤੇ ਆਪਣੇ।
ਭਾਈ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਬਣਾ ਲਿਆ, ਆਪਣੇ ਕਰ ਲਏ, ਵਿਰਲੇ ਵਿਰਲੇ ਬਣਦੇ ਐ, ਬਣਨਾ ਮੁਸ਼ਕਲ ਬੜਾ, ਪਰ ਜਿਨ੍ਹਾਂ ਨੂੰ ਆਪਣੇ ਬਣਾ ਲਿਆ
ਸੇਈ ਕਹੀਆ ਧੰਨ।
ਉਹਨਾਂ ਨੂੰ ਭਾਈ ਧੰਨਤਾ ਦੇ ਯੋਗ ਕਹਿਣਾ ਚਾਹੀਦਾ ਹੈ। ਉਹ ਆ ਧੰਨਤਾ ਦੇ ਯੋਗ ਪਰਮੇਸ਼ਰ ਦੇ ਪਿਆਰੇ। ਨਾਨਕ ਜਨਨੀ ਧੰਨੀ ਮਾਏ, ਉਹਨਾਂ ਦੀ ਮਾਤਾ ਧੰਨਤਾ ਦੇ ਯੋਗ ਹੈ, ਜਿਨ੍ਹਾਂ ਨੇ ਪਰਮੇਸ਼ਰ ਦੇ ਪਿਆਰੇ ਬ੍ਰਹਮ ਗਿਆਨੀਆਂ ਨੂੰ ਜਨਮ ਦਿੱਤਾ ਹੈ, ਜਿਨ੍ਹਾਂ ਨੂੰ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਬਣਾ ਲਿਆ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਧੰਨ ਹੈ ਉਹ ਮਾਤਾ, ਧੰਨ ਹੈ ਉਹ ਪਿਤਾ, ਜਿਨ੍ਹਾਂ ਨੇ ਵਾਹਿਗੁਰੂ ਅਕਾਲ ਪੁਰਖ ਦੇ ਪਿਆਰੇ ਬ੍ਰਹਮ ਗਿਆਨੀਆਂ ਨੂੰ ਜਨਮ ਦਿੱਤਾ ਹੈ। ਸੋ ਉਹਨਾਂ ਨੂੰ ਧੰਨਤਾ ਦੇ ਯੋਗ ਭਾਈ ਕਹਿਣਾ ਚਾਹੀਦਾ ਹੈ, ਜਿਨ੍ਹਾਂ ਨੂੰ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਬਣਾ ਲਿਆ ਹੈ ਉਪਦੇਸ਼ ਦੇ ਕੇ।
ਆਪਣ ਲੀਆ ਜੇ ਮਿਲਾ,
ਆਪਣ ਲਿਆ ਜੇ ਮਿਲੈ, ਅੱਗੇ ਪੜੋ।
ਵਿਛੜ ਕਿਉ ਰਵਨ।
ਆਪਣ ਲਿਆ ਜੇ ਮਿਲੈ, ਭਾਈ ਜੇ ਆਪਣਾ ਲਿਆ ਹੋਇਆ ਹੀ ਕੁਝ ਮਿਲ ਜਾਵੇ, ਆਪਣਾ ਕੀਤਾ ਹੋਇਆ ਕੁਝ ਪ੍ਰਾਪਤ ਹੋ ਜਾਵੇ ਤਾਂ ਵਿਛੜ ਕਿਉਂ ਰਵੰਨ, ਫਿਰ ਇਹ ਜੀਵ ਵਿਛੜ ਕੇ ਵਾਹਿਗੁਰੂ ਵੱਲੋਂ ਰੋਣ ਕਿਉਂ? ਆਪਣਾ ਕੀਤਾ ਕੁਝ ਵੀ ਨਹੀਂ ਹੋ ਸਕਦਾ, ਆਪਣਾ ਪ੍ਰਾਪਤ ਕੀਤਾ ਕੁਝ ਨਹੀਂ ਲਿਆ ਸਕਦਾ। ਜੇ ਲਿਆ ਜਾ ਸਕੇ ਤਾਂ ਫਿਰ ਵਿਛੜ ਕੇ ਰੋਣਾ ਕਿਉਂ ਪਵੇ ਜੀਵਾਂ ਦੇ ਤਾਈਂ?
ਸਾਧੂ ਸੰਗ ਪ੍ਰਾਪਤੇ।
ਮਹਾਰਾਜ ਨੇ ਭਾਈ ਸਾਧੂ ਸੰਗ ਪ੍ਰਾਪਤੇ। ਸਾਧੂ ਕੌਣ ਹੈ? ਗੁਰਮੁਖ ਸਾਧ ਅਸਾਧ ਸਾਧ ਸਦਾਇਆ। ਨਾ ਸਾਧੇ ਜਾਣ ਵਾਲੇ ਮਨ ਨੂੰ ਜਿਨ੍ਹਾਂ ਨੇ ਸਾਧ ਲਿਆ ਉਹਨਾਂ ਦਾ ਨਾਮ ਹੈ ਸਾਧੂ। ਉਹਨਾਂ ਦੀ ਸੰਗਤ ਕਰਕੇ ਪ੍ਰਾਪਤੇ। ਸੋ ਜਿਨ੍ਹਾਂ ਨੇ ਪਹਿਲਾਂ।